NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਮਿੱਤਰ, ਦੋਸਤ ਲਖਵਿੰਦਰ ਸੂਰਾਪੁਰੀਆ। ਅੱਜ ਇੱਕ ਗੀਤ ਜਿਹੜਾ ਕਿ ਮੇਰਾ ਲਿਖਿਆ ਹੋਇਆ, ਮੇਰੇ ਤੋਂ ਸਮੇਂ ਨੇ ਲਿਖਾਇਆ, ਮੇਰੇ ਤੋਂ ਇਸ ਵਕਤ ਨੇ ਲਿਖਾਇਆ। ਗੀਤ ਦਾ ਨਾਂ ਔਲਾਦ, ਮਰ ਜਾਂਦੇ ਮਾਪੇ ਬਈ ਔਲਾਦ ਗੰਦੀ ਦੇ। ਇਹ ਉਹ ਕਹਿੰਦਾ, ਇਹ ਉਹ ਇਨਸਾਨ ਦੀ ਰੂਹ ਰੋਂਦੀ ਆ ਜਿਹਦੇ ਨਾਲ ਬੀਤ ਗਈ ਆ। ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ ਕਿ ਹਰ ਚੌਥੇ ਘਰ ਦੇ ਵਿੱਚ ਦੁਖਾਂਤ ਹੈ। ਇਸ ਦੁਖਾਂਤ ਨੂੰ ਬਹੁਤ ਸੁਰੀਲੀ ਆਵਾਜ਼ ਨੇ ਗਾਇਆ ਤੁਹਾਡਾ ਪੁਰਾਣਾ ਮਿੱਤਰ ਸੁਰਿੰਦਰ ਥਾਂਦੀ ਸਾਹਿਬ। ਮਿਊਜ਼ਿਕ ਦਿੱਤਾ ਲਾਲ ਕਮਲ ਜੀ ਨੇ। ਬਾ ਕਮਾਲ ਗਾਇਆ ਤੇ ਬਾ ਕਮਾਲ ਮਿਊਜ਼ਿਕ ਦਿੱਤਾ। ਸਾਡੀ ਕੰਪਨੀ ਸੂਰਾਪੁਰੀਆ ਰਿਕਾਰਡ ਦੇ ਵਿੱਚ ਇੱਕ ਰਿਲੀਜ਼ ਕੀਤਾ ਗਿਆ। ਮੈਂ ਸਾਰੇ ਦੋਸਤਾਂ ਨੂੰ ਕਹਿਣਾ ਭਈ ਜਿੱਥੇ ਤੱਕ ਵੀ ਤੁਸੀਂ ਸੁਣਦੇ ਹੋ, ਦੂਰ ਪਹੁੰਚਾਓ, ਤਾਂ ਕਿ ਸ਼ਾਇਦ ਇਹਦਾ ਕੋਈ ਸਾਡੀ ਲਿਖਤ ਦਾ, ਥਾਂਦੀ ਸਾਹਿਬ ਦੇ ਗਾਏ ਦਾ ਸ਼ਾਇਦ ਕਿਸੇ ਇੱਕ ਰੂਹ ਤੇ ਵੀ ਅਸਰ ਹੋ ਜਾਵੇ ਤਾਂ ਇੱਕ ਬਹੁਤ ਵੱਡਾ ਪੁੰਨ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੁਣਿਓ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬੜੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਹੁਤ ਹੀ ਪਿਆਰਾ ਸੌਂਗ ਔਲਾਦ, ਜਿਸ ਨੂੰ ਕਲਮਬੱਧ ਕੀਤਾ ਸਾਡੇ ਬੜੇ ਭਾਈ ਸਾਹਿਬ, ਜੋ ਬਹੁਤ ਮਹਾਨ ਸਿੰਗਰ ਵੀ ਨੇ ਔਰ ਰਾਈਟਰ ਵੀ ਨੇ, ਲਖਵਿੰਦਰ ਸੂਰਾਪੁਰੀਆ ਸਾਹਿਬ। ਔਰ ਇਸ ਗੀਤ ਨੂੰ ਗਾਇਆ ਸਰਮੌਰ ਗਾਇਕ, ਪੁਰਾਣੇ ਥੰਮ੍ਹ ਸੁਰਿੰਦਰ ਥਾਂਦੀ ਸਾਹਿਬ, ਜਿਨ੍ਹਾਂ ਨੇ ਮੇਰਾ ਖਿਆਲ ਹੈ ਵੀ 10, 12, 13 ਸਾਲ ਬਾਅਦ ਇਸ ਲਾਈਨ ਵਿੱਚ ਫਿਰ ਐਂਟਰੀ ਮਾਰੀ ਹੈ ਔਰ ਐਂਟਰੀ ਬਹੁਤ ਅੱਛੀ ਬਾਖੂਬੀ ਨਿਭਾ ਰਹੇ ਨੇ। ਗੀਤ ਦੇ ਬੋਲ ਬੜੇ ਪਿਆਰੇ ਆ, ਜੋ ਅੱਜ ਕੱਲ੍ਹ ਜੋ ਸਰਕਾਰਾਂ ਕਰ ਰਹੀਆਂ ਸਾਰਾ ਕੁਝ ਨਸ਼ਿਆਂ ਦੇ ਵਿਰੁੱਧ, ਉਹ ਗੀਤ ਬਿਲਕੁਲ ਨਸ਼ਿਆਂ ਤੇ ਜੋ ਪਰਿਵਾਰਾਂ ਦਾ ਦੁਖਾਂਤ ਹੈ, ਉਹ ਪੇਸ਼ ਕੀਤਾ। ਸੋ ਅਸੀਂ ਕਲਾਕਾਰ ਸ੍ਰੀ ਸਾਹਿਬ ਵੱਲੋਂ ਸੂਰਾਪੁਰੀ ਸਾਹਿਬ ਨੂੰ, ਥਾਂਦੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਔਰ ਸਾਡੇ ਨਾਲ ਅਨਮੋਲ ਵਿਰਕ ਜੀ, ਸਤਨਾਮ ਜੀ, ਕਾਲਾ ਭਾਜੀ, ਲਖਵਿੰਦਰ ਲੱਖਾ ਜੀ, ਸਾਰੀ ਸਭਾ ਨੇ ਪੋਸਟਰ ਰਿਲੀਜ਼ ਕੀਤਾ। ਔਰ ਸਾਰੇ ਵੀਰ ਗੀਤ ਨੂੰ ਸੁਣੋ, ਸ਼ੇਅਰ ਕਰੋ, ਸਪੋਰਟ ਕਰੋ। Thank you.
ਸਭ ਤੋਂ ਪਹਿਲਾਂ ਸਮੁੱਚੀ ਪ੍ਰੈਸ ਦਾ ਬਹੁਤ ਧੰਨਵਾਦ, ਜਿਹੜੇ ਛੋਟੇ ਜਿਹੇ ਸੁਨੇਹੇ ਤੇ ਸਾਰੇ ਤੁਸੀਂ ਪਹੁੰਚੇ ਆ। ਅੱਜ ਜਿਹੜਾ ਅਸੀਂ ਮੇਹਰ ਗਰੁੱਪ ਆ ਸਾਡਾ, ਉਹਦੇ ਵਿੱਚ ਇੱਕ ਐਡੀਸ਼ਨ ਕੀਤੀ ਹੈ, ਜਿਹਦੇ ਵਿੱਚ ਅਸੀਂ ਲੈਕਮੇ ਅਕੈਡਮੀ ਸ਼ੁਰੂ ਕੀਤੀ ਹੈ। ਅੱਜ ਅਫੀਸ਼ੀਅਲ ਉਹਦਾ ਲਾਂਚ ਹੈ। ਉਹਦੇ ਲਈ ਸਾਡੇ ਕੋਲ ਦਿੱਲੀ ਤੋਂ ਮਿਸਟਰ ਸੰਦੀਪ ਗੁਪਤਾ ਜੀ ਆਏ ਆ, ਜਿਹੜੇ ਕਿ ਜ਼ੋਨਲ ਹੈੱਡ ਲੈਕਮੇ ਦੇ ਆ, ਐਂਡ ਮਯੰਕ ਜੀ, ਜਿਹੜਾ ਕਿ ਏਰੀਆ ਹੈੱਡ ਹੈ, ਇੱਧਰਲਾ ਏਰੀਆ ਸਾਡਾ ਇਹ ਦੇਖਦਾ ਹੈ। ਜਿੱਥੇ ਅਸੀਂ ਇਹਦੇ ਵਿੱਚ ਅਕੈਡਮੀ ਹੈ, ਇਹ ਸਲੂਨ ਸਰਵਿਸ ਨਹੀਂ ਹੈ, ਅਕੈਡਮੀ ਹੈ। ਇਹਦੇ ਵਿੱਚ ਅਸੀਂ ਹੇਅਰ, ਬਿਊਟੀ, ਨੇਲਸ, ਮੇਕਅਪ, ਇਹ ਸਾਰੇ ਕੋਰਸਸ ਕਰਵਾਉਣੇ ਆ, ਜਿਹੜੇ ਕਿ ਕੋਰਸਸ ਸਾਡੇ ਲੌਂਗ ਟਰਮ ਵੀ ਆ, ਸ਼ਾਰਟ ਟਰਮ ਵੀ ਆ, ਜਿਹਦੇ ਵਿੱਚ ਇੰਟਰਨੈਸ਼ਨਲ ਵੈਲਿਡ ਸਰਟੀਫਿਕੇਟ ਸਟੂਡੈਂਟਸ ਨੂੰ ਮਿਲੂਗਾ, ਜਿਹੜੇ ਕਿ ਉਹ ਬਾਹਰ ਜਾਣ ਦੀ ਹੈਲਪ ਮਿਲੂਗੀ। ਐਂਡ ਇੱਥੇ ਜਿਹੜੀ ਵੀ ਪਲੇਸਮੈਂਟ ਸਰਵਿਸ ਆ ਸਾਡੀ ਲੈਕਮੇ ਵੱਲੋਂ, ਉਹ ਬਹੁਤ ਜ਼ਿਆਦਾ ਐਸਟੈਬਲਿਸ਼ਡ ਹੈ। ਹਰ ਬੱਚੇ ਨੂੰ ਜਿਹੜਾ ਕਿ ਜੌਬ ਦਿਵਾਉਣ ਦੀ ਵੀ ਸਾਡੀ ਅੱਗੇ ਜਿਹੜੀ ਰਿਸਪੌਂਸਿਬਿਲਟੀ ਰਹੂਗੀ, ਬਹੁਤ ਚੰਗੇ ਪੇ ਸਕੇਲ ਤੇ। ਤਾਂ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਇੱਕ ਵਾਰ ਵਿਜ਼ਿਟ ਕਰੋ ਜ਼ਰੂਰ ਆ ਕੇ। ਸਾਡੇ ਫ੍ਰੀ ਡੈਮੋਸ ਜਿਹੜੇ ਆ, ਉਹ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ, ਅੱਜ ਵੀ ਚੱਲ ਰਿਹਾ ਆ, ਜਿਹਦੇ ਵਿੱਚ ਸਾਡੀ ਜਿਹੜੀ ਐਕਸਪਰਟ ਟੀਮ ਆ, ਉਹ ਆਪਣਾ ਆਪਣਾ ਜਿਹੜਾ ਉਹਨਾਂ ਦਾ ਫੀਲਡ ਆ, ਚਾਹੇ ਹੇਅਰ ਆ, ਚਾਹੇ ਬਿਊਟੀ ਆ, ਚਾਹੇ ਮੇਕਅਪ ਆ, ਉਹਦਾ ਲਾਈਵ ਡੈਮੋ ਜਿਹੜਾ ਆ, ਉਹ ਬੱਚਿਆਂ ਤੇ ਕਰਵਾ ਕੇ ਦਿਖਾਉਂਦੇ ਆ। ਬਾਕੀ ਮੈਂ ਸੰਦੀਪ ਗੁਪਤਾ ਜੀ ਨੂੰ ਕਹੂੰਗਾ ਕਿ ਅੱਗੇ ਐਕਸਪਲੇਨ ਕਰਨਗੇ।
So, good afternoon. मैं इतना बोलूंगा, वैसे तो जो हमारा ऑफिशियल प्रेस रिलीज है वो आपको नोट्स आपको मिल चुके हैं, बट एक मोटा मोटा ब्रीफिंग मैं आपको देता हूँ। आज का दिन नवांशहर के लिए बहुत ही खास है। इवन नवांशहर के जितने भी लोग निवासी हैं, उनके लिए बहुत ही आज अहम दिन है, because Nawanshahr के अंदर आज हमने लैक्मे, जो इंडिया ही नहीं ग्लोबली एक बहुत बड़ा नाम है ब्यूटी एंड वेलनेस इंडस्ट्री के अंदर, उन्होंने एक सेंटर यहाँ पे लैक्मे अकेडमी पावर्ड बाय एपटेक खोला है, जिसके अंदर हम जो बच्चियां हैं, जो हमारे परिवार हैं, उनके जो बच्चे हैं, जो अपने पैरों पे खड़े होना चाहते हैं, अपने लिए कुछ वो सपने देखते हैं, अपने लिए कुछ वो योजनाएं बनाते हैं, अपने लिए कुछ वो सपने बुनते हैं अपने मस्तिष्क में, अपने माइंड में, इस जगह से उनके सपने पूरे होंगे। क्योंकि माननीय प्रधानमंत्री जी का भी जो एक विजन रहा है कि स्किल इंडिया, यानी हुनर की हम बात कर रहे हैं, हम लोगों को सक्षम बनाएं। सो ब्यूटी एंड वेलनेस की जहां पे बात आती है, वहां पे लैक्मे का नाम सबसे ऊपर होता है। एंड इस 5 लाख करोड़ के आसपास की जो मार्केट है, इसके अंदर एक 50% से अधिक का मार्केट शेयर लैक्मे के पास है। तो वो सुविधा अब नवांशहर के अंदर भी मिला करेगी, जो पहले और बाकी बड़े शहरों में थी, जो जैसे जालंधर हो गया, चंडीगढ़ हो गया, लुधियाना हो गया और पंजाब के बाकी शहर हो गए, तो वो सुविधाएं यहाँ से मिलेंगी। इस सेंटर से कई प्रकार के कोर्सेज, जिसमें कोई भी बच्चा ये कोर्स करके, कैरियर कोर्स अपना के अपने पैरों पे खड़ा हो सकता है। अगर कोई बच्चे को आगे चल करके विदेश जाकर के बसने में उसका इंटरेस्ट है, तो यहाँ पे वो भी कोर्स अवेलेबल है जिनका इंटरनेशनल एक्सपोजर मिलेगा। प्लस ऐसे बच्चे जो बहुत ही ज्यादा लेवल पे पढ़ाई करना चाहते हैं, इवन ग्रेजुएशन करना चाहते हैं ब्यूटी एंड वेलनेस से, तो जैसे एक डिग्री कॉलेज के अंदर हम बीए करते हैं, बीएससी करते हैं, बीकॉम करते हैं एंड वो ग्रेजुएशन की डिग्री कहलाती है। इस सेंटर से आज नवांशहर के बच्चों को, प्लस इसके आसपास के जो पिंड एरियाज हैं उसके आसपास के बच्चों को ये सुविधा यहाँ से मिलेगी कि अगर वो डिग्री कोर्स करना चाहते हैं तो इस सेंटर पे नवांशहर के अंदर ਲੈਕਮੇ ਅਕੈਡਮੀ ਪਾਵਰਡ ਬਾਈ ਐਪਟੈਕ उन्हें ये भी ऑफर कर रहा है कि वो डिग्री कोर्स में भी आगे बढ़ सकते हैं। तो डिग्री कोर्स के अलावा नेल आर्ट, जो नाखूनों का जो सौंदर्य है, उससे रिलेटेड यहाँ पे कोर्स अवेलेबल उनको मिलेंगे। जो हेयर कैटेगरी है उसके कोर्सेज उनको यहाँ पे मिलेंगे, जो स्किन की कैटेगरी है उसके कोर्सेज यहाँ पे मिलेंगे एंड जो मेकअप है उसके कोर्सेज मिलेंगे। इवन कोई भी बच्चा जिसको आने वाले समय पे अपने नाम के आगे कॉस्मेटोलॉजिस्ट लगाना है, तो वो कॉस्मेटोलॉजी के भी सारे कोर्सेज इस सेंटर के अंदर अवेलेबल मिलेंगे। एंड अगले कुछ समय में ऐसे बच्चे जो इस फील्ड में बहुत आगे बढ़ना चाहते हैं एंड उनको अगर फाइनेंस यानी मनी, मुद्रा अगर कुछ उनके लिए बैरियर बनती है, तो वो भी सेंटर अभी इस रास्ते पे आगे बढ़ रहा है कि हम कैसे उनको वो फाइनेंस के बैरियर को क्लोज कर सकते हैं। तो उसके लिए कुछ एक फाइनेंस इंस्टीट्यूट्स हैं जिनके साथ में हम एक लाइजनिंग
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।